ਮੈਂ ਜੀ ਜਿੱਦਾਂ ਮੇਨ ਰੋਡ ਤੇ ਜਾਂਦਾ ਸੀਗਾ।
ਅੱਛਾ ਜੀ।
ਇਹ ਇਧਰੋਂ ਸਾਡੀ ਕਮਾਦੀ ਚੋਂ ਨਿਕਲਿਆ।
ਅੱਛਾ।
ਤੇ ਮੈਨੂੰ ਥੋੜੀ ਜਿਹੀ ਸ਼ੱਕ ਪੈ ਗਈ ਇਹਦੇ ਪਰ। ਇਹਦੇ ਕੋਲ ਹੱਥ 'ਚ ਲਿਫਾਫਾ ਸੀ, ਉਹਦੇ ਵਿੱਚ ਨਾ ਜਿੱਦਾਂ ਕੁਛ ਲਪੇਟਿਆ ਆ। ਮੈਂ ਜਦ ਉੱਥੇ ਮੋਹਰੇ ਖੜੀ ਕੇ ਇਹਦੇ ਕਮਾਦੀ ਵੱਲ ਤੇ ਆਂਦਾ ਸੀ ਤੁਰਿਆ, ਮੈਨੂੰ ਪਹਿਲਾਂ ਵੀ ਇਹਨੂੰ ਸਾਨੂੰ ਇਹਦੇ ਪਰ ਸ਼ੱਕ ਜਿਹੀ ਸੀਗੀ। ਤੇ ਜਦੋਂ ਮੈਂ ਉਧਰੋਂ ਬੇਗੋਪੁਰੋਂ ਤੇ ਨੱਕਾ ਮਾਰ ਕੇ ਤਾਂ ਮੈਂ ਇੱਧਰ ਰਹਿਰ ਵਾਲ ਮੋਟਰਾਂ ਚੱਲਦੀਆਂ ਸੀ, ਮੈਂ ਉੱਧਰ ਵਾਰੀ ਬਦਲਣ ਤੇ ਮੈਂ ਉੱਧਰ ਚੱਲ ਗਿਆ। ਜਦ ਮੈਂ ਰਸਤੇ 'ਚ ਦੇਖਿਆ ਤਾਂ ਮੋਹਰੇ ਨਿਕਲਿਆ ਅੱਗੇ ਕਮਾਦੀ ਚੋਂ। ਮੈਂ ਜਦ ਇਹ ਸਕੂਟਰੀ ਮੋੜ ਕੇ ਇਹਦੇ ਕੋਲ ਨੂੰ ਆ ਗਿਆ, ਮੈਂ ਕਿਹਾ ਕੀ ਲੈ ਕੇ ਆਇਆ? ਮੈਨੂੰ ਕਹਿੰਦਾ ਮੈਂ ਕੁਛ ਨਹੀਂ ਲੈ ਕੇ ਆਇਆ ਕਹਿੰਦਾ। ਮੈਂ ਕਿਹਾ ਲਿਫਾਫਾ ਦਿਖਾ ਲੈ। ਇਹਨੇ ਮੈਨੂੰ ਲਿਫਾਫਾ ਨਹੀਂ ਦਿਖਾ ਲਿਆ। ਮੈਂ ਇਹਦੇ ਨਾਲ ਜ਼ਬਰਦਸਤੀ ਇਹਦੇ ਕੋਲ ਨਹੀਂ ਨਹੀਂ, ਹੱਥੋਂ ਪਾਈ ਕੁਛ ਨਹੀਂ।
ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ?
ਮੈਂ ਇਹਦੇ ਕੋਲ ਲਿਫਾਫਾ ਖੋਲਿਆ। ਜਦ ਮੈਂ ਲਿਫਾਫਾ ਖੋਲਿਆ ਤਾਂ ਵਿੱਚੋਂ ਤਾਰ ਸੀ। ਮੈਂ ਕਿਹਾ ਉਹ ਤਾਰ, ਮੈਂ ਕਿਹਾ ਤੂੰ ਕਿੱਥੋਂ ਲੈ ਕੇ ਆਇਆ? ਕਹਿੰਦਾ ਜੀ ਮੈਂ ਤਾਰ ਨਵੇਂ ਸ਼ਹਿਰੋਂ ਲੈ ਕੇ ਆਇਆ ਤੇ ਸਾਨੂੰ ਹਾਂਜੀ, ਮੈਂ ਉਹੀ ਦੱਸਿਆ, ਮੈਂ ਕਿਹਾ ਆਇਆ ਤਾਂ ਤੂੰ ਇੱਧਰੋਂ ਆ।
ਨਵਾਂ ਸ਼ਹਿਰ ਨੂੰ ਆਹ ਰੂਟ ਪੈਂਦਾ?
ਤੇ ਮੈਂ ਘਰ ਨੂੰ ਫੋਨ ਕੀਤਾ, ਮੈਂ ਕਿਹਾ ਆਪਣੀ ਮੋਟਰਾਂ ਦੇ ਮੜੇ ਤਾਰ ਦੇਖੋ, ਮੈਂ ਬੰਦਾ ਫੜਿਆ, ਦੇਖਿਓ ਤਾਂ ਹੈ ਤਾਂ ਨਹੀਂ ਕੋਈ ਕਿਸੇ ਮੋਟਰ ਦੀ ਤਾਰ ਵੱਢੀ ਹੋ। ਤੇ ਇਹਨੇ ਜੀ ਅੱਗੇ ਕਹਿੰਦਾ ਨਹੀਂ, ਕਹਿੰਦਾ ਮੈਂ ਤਾਂ ਜੀ ਸ਼ਹਿਰੋਂ ਲੈ ਕੇ ਆਇਆ ਤੇ ਮੈਂ ਭਾਰਤੀ ਹਸਪੀਟਲ ਕੋਲੋਂ ਕੋਈ ਮੁੰਡਾ ਆਇਆ, ਮੈਂ ਉਹਦੇ ਕੋਲੋਂ ਲਈ ਆ, ਉੱਥੇ ਕੋਈ ਸ- ਸਮਾਨ ਲੈਣ ਆਇਆ ਸੀਗਾ। ਮੈਂ ਕਿਹਾ ਚਲੋ ਠੀਕ ਆ। ਮੈਂ ਇੱਦਾਂ ਕੀਤੇ, ਮੈਂ ਕਿਹਾ ਤੂੰ ਇੱਦਾਂ ਕਰ, ਮੈਂ ਕਿਹਾ ਪਿੱਛੇ ਬੈਠ ਮੇਰੀ ਸਕੂਟਰੀ ਤੇ। ਕਹਿੰਦਾ ਨਹੀਂ ਮੈਂ ਨਹੀਂ ਜਾਣਾ। ਮੈਂ ਕਿਹਾ ਤੂੰ ਪਿੱਛੇ ਬੈਠ। ਮੈਨੂੰ ਧੱਕੇ ਨਾਲ ਪਿੱਛੇ ਬਿਠਾ ਕੇ ਮੈਂ ਲੈ ਆਇਆ। ਮੈਂ ਕਿਹਾ ਮੇਰੀਆਂ ਪਤਾ ਵੀ ਮੇਰੀਆਂ ਦੋ ਤਿੰਨ ਮੋਟਰਾਂ ਇੱਥੇ ਆ, ਤਾਂ ਮੈਂ ਕਿਹਾ ਪਤਾ ਲੱਗ ਜਾਣਾ ਮੈਨੂੰ। ਜਦੋਂ ਆਏ ਤਾਂ ਮੋਰੇ ਸਾਡੀ ਮੋਟਰ ਦੀ ਤਾਰ ਵੱਢੀ ਹੋ ਸੀ ਇਹਨੇ।
ਇਦਾਂ ਨਾ ਹੁਣ ਇਹ ਤਾਂ ਚਲੋ ਨਸ਼ੇ ਕਰਦੇ ਆ ਜੀ, ਅਸੀਂ ਅਸੀਂ ਇੰਨੇ ਪਰੇਸ਼ਾਨ ਹੋਏ, ਨਹਿਰ ਕੋ ਸਾਡੀ ਮੋਟਰ ਹੈ, ਉੱਥੇ ਲੋਹੇ ਦਾ ਦਰਵਾਜ਼ਾ ਖੋਲਿਆ ਗਿਆ ਜੀ ਸਿਆਲ ਦੇ ਵਿੱਚ।
ਇਹ ਤਾਂ
ਬੈਰਸੀਆਂ ਵਾਲੇ ਪਾਸੇ ਸਾਡੀ ਮੋਟਰ ਹੈ, ਉਹਦਾ ਇੱਕ ਦਿਨ ਗਾਡਰ ਪੱਟਣ ਲੱਗੇ ਹੋਏ ਸੀ ਜੀ ਰਾਤ ਨੂੰ। ਦੋ ਦਿਨ ਅਸੀਂ ਰਾਖੀ ਰੱਖੀ ਤਾਂ ਬਚਾ ਹੋਇਆ।
ਇਹ ਤਾਂ ਹੋ ਗਏ ਮਾਨਸਿਕ ਰੋਗੀ।
ਇਹਨਾਂ ਦਾ ਤਾਂ ਇੰਨਾ ਬੁਰਾ ਹਾਲ ਹੋਇਆ ਜੀ। ਬਿਲਕੁਲ ਜੀ।
ਨਫਰੀ ਜਮਾ ਹੀ ਹੈ ਨਹੀਂ ਨਵੇਂ।
ਪਰੇਸ਼ਾਨੀ ਸਾਨੂੰ ਹੋਈ ਹੋਈ ਜ਼ਿਮੀਦਾਰਾਂ ਨੂੰ ਬਹੁਤ, ਆਮ ਲੋਕਾਂ ਨੂੰ।
ਤੁਸੀਂ ਹੁਣ ਜਿਵੇਂ ਦੱਸਦੇ ਹਜ਼ਾਰ ਰੁਪਏ ਦੀ ਤਾਰ ਆ, ਇਹ ਨਹੀਂ ਸੌ, ਡੇਢ ਸੌ, ਦੋ ਸੌ ਜੋ ਦਾ ਲੱਗਿਆ ਵੇਚ ਦੇਣੀ।
ਅਸੀਂ ਮੋਟਰਾਂ ਦੇ ਪਾਈਪਲਾਈਨ ਕਰਾਣੇ ਆ ਵੀ ਥੋੜੇ ਜਿਹੇ ਸੌਖੇ ਰਹੀਏ। ਤਕਰੀਬਨ ਗਿਆਰਾਂ ਬਾਰਾਂ ਸੌ ਦਾ ਇੱਕ ਢੱਕਣ ਆਂਦਾ ਜੀ। ਇਹ ਨਹੀਂ ਸਾਰਿਆਂ ਦੇ ਢੱਕਣ ਲਗਭਗ ਚੋਰੀ ਕੀਤੇ ਹੋਆ। ਇਹਨਾਂ ਦਾ ਪੰਜਾਹ ਨਾ ਸੌ ਦਾ ਵਿਕਦਾ ਹੋਊਗਾ ਜੀ। ਹੁਣ ਅਸੀਂ ਦੁਬਾਰਾ ਸਮਾਂ ਕੇ ਢੱਕਣ ਨਹੀਂ ਲਵਾਏ, ਹੁਣ ਥੈਲੇ ਭਰ ਭਰ ਮਿੱਟੀ ਦੇ ਰੱਖੇ ਉੱਤੇ। ਇੰਨੀ ਪਰੇਸ਼ਾਨੀ ਹੋਈ ਹੋਈ ਉਹ ਚੀਜ਼ ਦੇ ਵਿੱਚ।
ਭਾਜੀ, ਕੀ ਨਾਮ ਤੁਹਾਡਾ?
ਮਸਤਾਨਾ ਸਿੰਘ ਭਾਜੀ, ਪਿੰਡ ਲਸਾੜੇ ਦੇ ਵਿੱਚ ਇਸ ਟਾਈਮ ਖੜੇ ਹੋਏ ਹਾਂ ਜੀ। ਇਹ ਮ- ਗੁੱਜਰ ਭਾਈਚਾਰਾ ਕਾਫੀ ਜੱਦੀ ਪੁਸ਼ਤੀ ਇੱਥੇ ਰਹਿ ਰਹੇ ਹੈ। ਇਹਨਾਂ ਦੀਆਂ ਅੱਜ ਤਕਰੀਬਨ ਤਕਰੀਬਨ ਦੱਸਣ ਦੇ ਮੁਤਾਬਕ ਗਿਆਰਾਂ ਬਾਰਾਂ ਮੱਝਾਂ ਦੀ ਡੈਥ ਹੋ ਚੁੱਕੀ ਹੈ। ਜਿੱਦਾਂ ਰੱਖ ਲਓ ਕੋਈ ਉੱਥੇ ਚਰਾਂ ਦੇ ਵਿੱਚ ਗਏ, ਜ਼ਹਿਰੀਲਾ ਮਤਲਬ ਕੁਛ ਪੱਠਾ ਖਾ ਲਿਆ ਜਾਂ ਬਰੂ ਦਾ ਦਾ- ਦੱਸ ਰਹੇ ਜ਼ਿਆਦਾ ਜੀ, ਉਹਦੇ ਨਾਲ ਬਾਰਾਂ ਮੱਝਾਂ ਦੀ ਡੈਥ ਹੋ ਚੁੱਕੀ ਹੈ। ਸੋ ਇਹਨਾਂ ਦੀ ਇਹੀ ਮੰਗ ਆ ਵੀ ਚਲੋ ਇਹਨਾਂ ਦੀ ਹੈਲਪ ਹੋ ਸਕੇ ਤਾਂ ਵਧੀਆ ਗੱਲ ਹੈ ਜੀ। ਇਸ ਟਾਈਮ ਸਾਰਾ ਪਰਿਵਾਰ ਬਹੁਤ ਸਦਮੇ 'ਚ ਹੈ ਜੀ। ਜਿੱਦਾਂ ਹੀ ਸਾਨੂੰ ਪਤਾ ਲੱਗਾ, ਅਸੀਂ ਵੀ ਇੱਥੇ ਪਿੰਡ ਵਾਸੀ ਪਹੁੰਚੇ, ਹੋਰ ਵੀ ਆਲੇ ਦੁਆਲੇ ਦੇ ਲੋਕ ਬਹੁਤ ਆਏ ਇੱਥੇ ਜੀ, ਇਹਨਾਂ ਦਾ ਅਫਸੋਸ ਸਾਂਝਾ ਕੀਤਾ ਜੀ। ਤਾਂ ਅਸੀਂ ਵੀ ਇਹੀ ਗੱਲ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਇਹਨਾਂ ਦੀ ਹੈਲਪ ਕੀਤੀ ਜਾਵੇ ਜੀ। ਤਾਂ ਪਰਿਵਾਰ ਬਹੁਤ ਵਿਚਾਰਾ ਸਦਮੇ 'ਚ ਹੈ ਜੀ। ਹਾਂਜੀ, ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਬਸ਼ੀਰ ਮੁਹੰਮਦ।
ਬਸ਼ੀਰ ਮੁਹੰਮਦ ਜੀ, ਕਿਹੜਾ ਪਿੰਡ ਹੈ ਇਹ?
ਲਸਾੜਾ।
ਇਹ ਕੀ ਕਾਰਨ ਹੋਇਆ ਜੀ ਜਿਹੜਾ ਮੱਝਾਂ ਦੀ ਤੁਹਾਡੇ ਮੌਤ ਹੋਈ ਆ? ਮੈਨੂੰ ਪਤਾ ਲੱਗਿਆ ਕਿ ਗਿਆਰਾਂ ਮੱਝਾਂ ਦੀ ਡੈਥ ਹੋ ਗਈ।
ਚਾਰਦੇ ਚਾਰਦੇ ਚਲੇ ਗਏ।
ਕਿੱਥੇ ਜੀ?
ਉੱਥੇ ਆਪਣੇ ਸਾਡੇ ਏਰੀਏ 'ਚ ਹੀ ਹੈ।
ਅੱਛਾ ਜੀ।
ਤੇ ਪੰਦਰੌੜ ਦਾ ਬੰਨਾ ਪੈਂਦਾ।
ਜੀ।
ਉੱਥੇ ਇੱਕ ਬਰੂ ਵਾਲਾ ਖੇਤ ਸੀਗਾ, ਪਤਾ ਨਹੀਂ ਬਰੂ ਸੀ ਕੀ ਸੀ।
ਜੀ। ਜੀ।
ਉਹ ਉੱਥੇ ਮੱਝਾਂ ਅੜੀਆਂ ਲੱਗ ਪਈਆਂ।
ਅੱਛਾ ਜੀ।
ਗਿਆਰਾਂ ਡੰਗਰਾਂ ਦੀ ਉੱਥੇ ਹੀ ਮੌਤ ਹੋ ਗਈ ਸਿਰ ਮੌਕੇ ਤੇ।
ਨਹੀਂ, ਜਦੋਂ ਡਿੰਗਣ ਲੱਗ ਪਈਆਂ ਫਿਰ ਤੁਹਾਨੂੰ ਕੋਈ ਅਸਾਈਨਮੈਂਟ ਨਹੀਂ ਮਿਲਿਆ ਵੀ ਉਹ ਉੱਥੇ ਕੀ ਗੱਲ?
ਅਸੀਂ ਕਿਹਾ ਪਤਾ ਨਹੀਂ ਕਿਆ ਹੋ ਗਿਆ, ਕਿਆ ਨਹੀਂ ਹੋ ਗਿਆ।
ਜੀ।
ਅਸੀਂ ਪਾਣੀ 'ਚ ਸੁੱਟੀਆਂ, ਦੋ ਮੱਝਾਂ ਪਾਣੀ 'ਚ ਜਾ ਕੇ ਬਚ ਵੀ ਗਈਆਂ।
ਅੱਛਾ ਜੀ।
ਬਾਕੀ ਡਾਕਟਰਾਂ ਦੀ ਟੀਮ ਆ ਗਈ, ਡਾਕਟਰਾਂ ਨੇ ਟੀਕੇ ਲਾਤੇ ਤੇ ਗਿਆਰਾਂ ਡੰਗਰ ਸਾਡੇ ਖਤਮ ਹੋ ਗਏ ਉੱਥੇ।
ਜਦੋਂ ਮਤਲਬ ਉਹ ਡਿੰਗਣ ਲੱਗ ਪਈਆਂ ਤੇ ਉਹ ਡਿੱਗਣ ਲੱਗ ਪਈਆਂ, ਤੁਸੀਂ ਤੁਸੀਂ ਤੁਰੰਤ ਡਾਕਟਰਾਂ ਨੂੰ ਫੋਨ ਕਰ ਦਿੱਤਾ ਟੀਮ ਨੂੰ?
ਉਸੇ ਵੇਲੇ।
ਇਹ ਕਿਹੜੇ ਪਿੰਡ ਤੋਂ ਜੀ?
ਅਸੀਂ ਲਸਾੜਾ ਜੀ।
ਇਹ ਲਸਾੜੇ ਡਿਸਪੈਂਸਰੀ ਹੈ।
ਹਾਂਜੀ ਜੀ।
ਤਾਂ ਫਿਰ ਉਹ ਡਾਕਟਰਾਂ ਨੇ ਅੱਗੇ ਕੀ ਕੀਤਾ ਜੀ?
ਉਹਨਾਂ ਨੇ ਆ ਕੇ ਸੈਫਲ ਲੈ ਗਿਆ ਤੇ ਉਹ ਡੰਗਰ ਮਰ ਸੀ ਗਏ ਤੇ ਦੋ ਮੱਝਾਂ ਸੀਗੀਆਂ, ਉਹਨਾਂ ਨੇ ਟੀਕੇ ਲਾਏ।
ਯਾਨੀ ਗਿਆਰਾਂ ਮੱਝਾਂ ਦੀ ਉਸ ਵੇਲੇ ਮੌਤ ਹੋ ਚੁੱਕੀ ਸੀ, ਜਿਹੜੀਆਂ ਦੋ ਤਿੰਨ ਸੀਗੀਆਂ ਉਹਨੇ ਬਚਾ ਲਈ।
ਹਾਂਜੀ ਜੀ ਜੀ ਹਾਂ, ਉਹਨਾਂ ਦਾ ਬਲੱਡ ਵੀ ਲੈ ਕੇ ਗਏ ਹੈ।
ਅੱਛਾ, ਉਹ ਟੈਸਟ ਲਈ ਵੀ ਕੀ ਕੀ ਅ, ਕਾਰਨ ਹੋ ਸਕਦਾ ਹੈ?
ਜੀ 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 ਜੀ।
ਤੇ ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਜੀ?
ਵੀ ਹੁਣ ਸਰਕਾਰ ਦੀ ਮਰਜ਼ੀ ਆ ਤੇ ਗਰੀਬ ਆਦਮੀ ਆ।
ਨਹੀਂ ਨਹੀਂ ਨਹੀਂ, ਤੁਹਾਡੇ ਮੁਤਾਬਕ ਕੀ ਕਾਰਨ ਹੋ ਸਕਦਾ ਜਿਹੜੀਆਂ ਇੰਨੀਆਂ ਮੱਝਾਂ, ਐਡਾ ਨੁਕਸਾਨ, ਵੱਡਾ ਨੁਕਸਾਨ ਹੈ ਜੀ
ਦੇਖੋ ਜੀ, ਜੋ ਮਰ ਤੇ ਗਈਆਂ, ਹੁਣ ਅਸੀਂ ਕਿਆ ਕਹਿ ਸਕਦੇ ਹਾਂ। ਕੋਈ ਜ਼ਹਿਰ ਹੋਊਗਾ ਖਾਧਾ ਜਾਂ ਕੋਈ ਬਰੂ ਖਾ, ਕਿਆ ਪਤਾ ਕਿਆ ਚੀਜ਼ ਖਾਧੀ ਸੀ, ਇਸ ਗੱਲ ਦਾ ਕੋਈ ਪਤਾ।
ਇਹ। ਅ, ਬਸ਼ੀਰ ਜੀ, ਇਹ ਮੰਨਿਆ ਜਾ ਰਿਹਾ ਕਿ ਗੁੱਜਰ ਫੈਮਲੀਆਂ ਜਿਹੜੀਆਂ, ਗੁੱਜਰ ਭਾਈਚਾਰਾ ਆ, ਉਹ ਪਸ਼ੂਆਂ 'ਚ ਬੜਾ ਐਕਸਪਰਟ ਮੰਨਿਆ ਜਾਂਦਾ, ਪਰੰਤੂ ਤੁਸੀਂ ਓਲਡ ਹੈ, ਤੁਸੀਂ ਅ, ਬਜ਼ੁਰਗ ਹੈ, ਮਤਲਬ ਤੁਹਾਡਾ ਪੂਰਾ ਤਜਰਬਾ ਹੋਣਾ ਕਿ ਪਸ਼ੂਆਂ ਨੂੰ ਕਿੱਦਾਂ ਸਾਂਭ ਸਾਂਭ ਸੰਭਾਲ ਕਰਨੀ ਹੈ, ਪਰੰਤੂ ਫਿਰ ਵੀ ਤੁਸੀਂ ਕਿੱਦਾਂ ਧੋਖਾ ਖਾ ਗਏ ਜੀ?
ਸਾਡਾ ਰੁਜ਼ਗਾਰ ਹੀ। ਉਹ ਖਾ ਗਿਆ ਧੋਖਾ, ਕਿਸਮਤ ਮਾੜੀ। ਕਿਆ ਪਤਾ ਸੀ ਕਿਆ ਚੀਜ਼ ਹੈ ਇਹਦੇ ਵਿੱਚ, ਪਤਾ ਨਹੀਂ ਕਿਸੇ ਨੇ ਦਵਾਈ ਸੁੱਟੀ ਸੀਗੀ ਜਾਂ ਕਿਆ ਹੈ, ਕਿਆ ਕਹਿ ਸਕਦੇ ਹਾਂ, ਜਾਂ ਕੋਈ ਬੂਟੀ ਸੀਗੀ।
ਹੂੰ ਹੂੰ
ਇਸ ਗੱਲ ਦਾ ਕੋਈ ਪਤਾ ਨਹੀਂ, ਜਾਂ ਰੱਬ ਜਾਣਦਾ।
ਪਰ ਫਿਰ ਵੀ ਗਿਆਰਾਂ ਮੱਝਾਂ ਅ, ਬਸ਼ੀਰ ਜੀ ਬਹੁਤ ਹੋ ਜਾਂਦੀਆਂ, ਮਤਲਬ ਗਿਣਤੀ ਬਹੁਤ ਹੋ ਜਾਂਦੀ।
ਉਹ ਤਾਂ ਜਾਂਦੀਆਂ, ਕਿਆ ਕਰੀਏ ਹੁਣ, ਮੌਤ ਨਾਲ ਕੋਈ ਜ਼ੋਰ ਹੈ।
ਓਕੇ, ਤੇ ਫਿਰ ਹੁਣ ਅ, ਨੁਕਸਾਨ ਤੁਹਾਡਾ ਕਿੰਨਾ ਕੁ ਹੋਇਆ ਜੀ?
ਸਾਡਾ ਹਿਸਾਬ ਲਾ ਲਓ ਗਿਆਰਾਂ ਮੱਝਾਂ ਹੈ, ਚਾਰ ਪੰਜ ਝੋ ਛੇ ਝੋਟੀਆਂ ਜਿਹੜੀਆਂ ਸੀ ਗੱਭਣ ਹੋਣ ਵਾਲੀਆਂ ਸੀ ਅਤੇ ਬਾਕੀ ਛੋਟੀਆਂ ਕੱਟੀਆਂ ਸੀ ਦੋ ਦੋ ਸਾਲ ਦੀਆਂ।
ਜੀ। ਜੀ। ਜੀ।
ਹਾਂਜੀ, ਨੁਕਸਾਨ ਹੈਗਾ ਹੀ ਆ ਦਸ ਕੁ ਲੱਖ ਦਾ।
ਜੀ। ਬੜਾ ਅ, ਬੜਾ ਸਦਮਾ, ਸਦਮੇ ਵਾਲੀ ਗੱਲ ਹੈ ਜੀ।
ਸਾਡੀ ਇਹੋ ਹੀ ਰੁਜ਼ਗਾਰ ਹੈ, ਸਾਡੇ ਕੋਲ ਹੋਰ ਕੁਛ ਨਹੀਂ ਹੈਗਾ ਬਗੈਰ ਇਹਨਾਂ ਡੰਗਰਾਂ ਤੋਂ। ਰਾਤ ਦਿਨ ਬੱਚੇ ਕਮਾਉਂਦੇ ਆ, ਆਪ ਨਾ ਕੋਈ ਅਨਪੜ੍ਹ ਬੰਦੇ ਆ। ਇਹਨਾਂ ਮੱਝਾਂ ਦਾ ਆਸਰਾ ਸਾਨੂੰ, ਹੋਰ ਕਿਸੇ ਦਾ ਆਸਰਾ ਨਹੀਂ।
ਕੁਛ ਮੰਗ ਕਰਦੇ ਹੋ ਅ, ਸਰਕਾਰਾਂ ਤੋਂ, ਕੁਛ ਦਾਨੀ ਪੁਰਸ਼ਾਂ ਤੋਂ?
ਮੰਗ ਕਰਦੇ ਹਾਂ ਸਰਕਾਰ, ਹਾਂਜੀ ਹਾਂਜੀ, ਸਰਕਾਰ ਤੋਂ ਇਹ ਮੰਗ ਹੈ ਵੀ ਸਾਨੂੰ ਗਰੀਬਾਂ ਨੂੰ ਥੋੜ੍ਹੀ ਬਹੁਤੀ ਇਮਦਾਦ ਦੇ ਦੇਵੇ ਅਤੇ ਬੜੀ ਸ਼ੁਕਰੀਆ।
ਹੂੰ
ਇਹ ਗੱਲਬਾਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।